Gurnam Bhullar, ਜੇ ਤੁਸੀਂ ਸੋਚਦੇ ਹੋ ਇਹ ਸਿਰਫ ਇੱਕ ਸਿੰਗਰ ਆ, ਤਾਂ ਤੁਸੀਂ ਉਸ ਦਾ ਦਰਦ ਨਹੀਂ ਜਾਣਦੇ। Gurnam Bhullar ਇੱਕ ਐਸਾ ਨਾਮ ਜੋ ਅੱਜ ਸਟੇਜਾਂ ਤੇ ਗੂੰਜਦਾ ਆ, ਪਰ ਕਦੇ ਇਹ ਨਾਮ ਦੁਨੀਆ ਦੀ ਭੀੜ ਵਿੱਚ ਆਪਣੀ ਪਛਾਣ ਲੱਭ ਰਿਹਾ ਸੀ। ਗੁਰਨਾਮ ਦਾ ਜਨਮ ਅੱਠ ਫਰਵਰੀ ਉੱਨੀ ਸੌ ਚੁਰਾਨਵੇਂ ਨੂੰ ਪੰਜਾਬ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਕਮਲਵਾਲਾ ਪਿੰਡ ਵਿੱਚ ਹੋਇਆ। ਇੱਕ ਸਧਾਰਨ ਜਿਹਾ ਪਿੰਡ, ਕੱਚੇ ਰਸਤੇ, ਖੇਤਾਂ ਦੀ ਮਿੱਟੀ ਅਤੇ ਇੱਕ ਸਧਾਰਨ ਪਰਿਵਾਰ। ਉਸਦੇ ਮਾਂ-ਪਿਓ ਬਹੁਤ ਮਿਹਨਤੀ ਕਿਸਾਨ ਸੀ। ਦਿਨ ਰਾਤ ਖੇਤਾਂ ਵਿੱਚ ਮਿਹਨਤ ਤਾਂ ਕਿ ਬੱਚਿਆਂ ਦਾ ਭਵਿੱਖ ਸੁਰੱਖਿਅਤ ਰਹੇ, ਪਰ ਘਰ ਦੀ ਹਾਲਤ ਇੰਨੀ ਵਧੀਆ ਵੀ ਨਹੀਂ ਸੀ ਕਿ ਸੁਪਨੇ ਆਸਾਨ ਹੋ ਸਕਣ। ਗੁਰਨਾਮ ਦੇ ਪਰਿਵਾਰ ਵਿੱਚ ਮਾਪਿਆਂ ਤੋਂ ਇਲਾਵਾ ਇੱਕ ਛੋਟੀ ਭੈਣ ਵੀ ਆ। ਸਾਰਾ ਪਰਿਵਾਰ ਪਿਆਰ ਨਾਲ ਜੁੜਿਆ ਹੋਇਆ ਆ, ਪਰ ਜ਼ਿੰਦਗੀ ਦੇ ਭਾਰ ਹੇਠ ਚੁੱਪਚਾਪ ਲੜਦਾ ਰਿਹਾ Gurnam Bhullar. ਬਚਪਨ ਤੋਂ ਹੀ ਗੁਰਨਾਮ ਨੂੰ ਗਾਣਿਆਂ ਨਾਲ ਪਿਆਰ ਸੀ। ਜਦੋਂ ਹੋਰ ਬੱਚੇ ਖੇਡ ਰਹੇ ਹੁੰਦੇ ਸੀ, ਉਹ ਆਪਣੇ ਅੰਦਰ ਸੁਰ ਲੱਭਣ ਦੀ ਕੋਸ਼ਿਸ਼ ਕਰਦਾ ਰਹਿੰਦਾ ਸੀ। ਸਕੂਲ ਦੇ ਸਟੇਜ ਤੇ ਪਹਿਲੀ ਵਾਰ ਉਸਨੇ ਗੀਤ ਗਾਇਆ, ਜੋ ਕਿ ਹਰ ਕਿਸੇ ਨੂੰ ਪਸੰਦ ਆ ਗਿਆ ਸੀ ਅਤੇ ਉਸ ਦੀ ਆਵਾਜ਼ ਤਾਂ ਇੱਕ ਜਾਦੂ ਸੀ। ਇਹ ਗੀਤ ਸੁਣਦੇ ਹੀ ਲੋਕਾਂ ਨੇ ਤਾਲੀਆਂ ਮਾਰੀਆਂ, ਪਰ ਤਾਲੀਆਂ ਨਾਲ ਜ਼ਿੰਦਗੀ ਨਹੀਂ ਚੱਲਦੀ। ਗੁਰਨਾਮ ਨੇ ਪੜ੍ਹਾਈ ਪਿੰਡ ਦੇ ਸਕੂਲ ਤੋਂ ਹੀ ਕੀਤੀ। ਕਲਾਸ ਤੋਂ ਬਾਅਦ ਕਦੇ ਖੇਤਾਂ ਵਿੱਚ ਹੱਥ ਵਟਾਇਆ ਆਪਣੇ ਮਾਂ-ਪਿਓ ਦਾ, ਕਦੇ ਰਾਤ ਨੂੰ ਖਾਮੋਸ਼ੀ ਵਿੱਚ ਗੀਤ ਦੀ ਪ੍ਰੈਕਟਿਸ ਕੀਤੀ। ਕਈ ਰਾਤਾਂ ਐਸੀਆਂ ਵੀ ਆਈਆਂ ਜਦੋਂ ਭੁੱਖ ਸੀ, ਪਰ ਸੁਪਨਾ ਉਸ ਸਾਰੀ ਤਾਕਤ ਤੋਂ ਵੱਡਾ ਸੀ। ਲੋਕ ਕਹਿੰਦੇ ਸੀ ਗਾਣੇ ਨਾਲ ਕੁਝ ਨਹੀਂ ਬਣਦਾ। ਕੁਝ ਨੇ ਹੱਸ ਕੇ ਕਿਹਾ, ਇਹ ਮੁੰਡਾ ਕਦੇ ਵੀ ਅੱਗੇ ਨਹੀਂ ਜਾਵੇਗਾ। ਪਰ ਗੁਰਨਾਮ ਨੇ ਕਦੇ ਉੱਚੀ ਆਵਾਜ਼ ਵਿੱਚ ਜਵਾਬ ਨਹੀਂ ਦਿੱਤਾ। ਉਸਨੇ ਆਪਣੇ ਜਵਾਬ ਗੀਤਾਂ ਵਿੱਚ ਦੇਣੇ ਸਿੱਖ ਲਏ। ਜਦੋਂ ਉਹ ਮਿਊਜ਼ਿਕ ਦੀ ਦੁਨੀਆ ਵਿੱਚ ਆਇਆ ਤਾਂ ਰਸਤਾ ਸਿੱਧਾ ਨਹੀਂ ਸੀ। ਨਾਕਾਮੀਆਂ ਮਿਲੀਆਂ, ਨਿਰਾਸ਼ਾ ਮਿਲੀ, ਪਰ ਹਾਰ ਮੰਨਣ ਦਾ ਸਬਕ ਕਦੇ ਨਹੀਂ ਮਿਲਿਆ। ਫਿਰ ਇੱਕ ਦਿਨ ਡਾਇਮੰਡ ਆਇਆ। ਇਹ ਇੱਕ ਇਹੋ ਜਿਹਾ ਗੀਤ ਸੀ ਜਿਸ ਨੇ ਹਰ ਮੁੰਡੇ ਨੂੰ ਕਿਸੇ ਨਾ ਕਿਸੇ ਮੁਟਿਆਰ ਦੀ ਯਾਦ ਦਿਵਾ ਦਿੱਤੀ ਤੇ ਗਾਣਾ ਪੂਰੀ ਦੁਨੀਆ ਵਿੱਚ ਹਿੱਟ ਹੋ ਗਿਆ ਅਤੇ ਹਰ ਵਿਆਹ ਅਤੇ ਹਰ ਘਰ ਵਿੱਚ ਇਹ Song ਚੱਲਦਾ ਸੁਣਾਈ ਦੇ ਜਾਂਦਾ ਹੁੰਦਾ ਸੀ ਉਸ ਟਾਈਮ ਤੇ। ਇਸ ਗੀਤ ਨਾਲ ਗੁਰਨਾਮ ਦਾ ਨਾਮ ਚਰਚਾ ਵਿੱਚ ਆ ਗਿਆ। ਲੋਕਾਂ ਨੇ ਕਿਹਾ, ਇਹ ਤਾਂ ਸਟਾਰ ਬਣ ਗਿਆ। ਪਰ ਉਸ ਤੋਂ ਪਹਿਲਾਂ ਉਸਨੇ ਕੁਝ ਹੋਰ ਵੀ Song ਕੀਤੇ ਸੀ। ਫਿਰ ਇੱਕ ਦਿਨ ਉਹ ਗੀਤ ਆਇਆ ਜਿਸ ਨੇ ਹਰ ਮੁੰਡੇ ਦੇ ਦਿਲ ਨੂੰ ਛੂਹ ਲਿਆ, ਮੁੰਡਿਆਂ ਦੇ ਵਿੱਚ ਅਕਸਰ ਚਰਚੇ ਰਹਿੰਦੇ ਨੇ ਮੁਟਿਆਰਾਂ ਦੇ। ਇਹ ਸਿਰਫ ਗੀਤ ਨਹੀਂ ਸੀ, ਇਹ ਹਰ ਉਸ ਮੁੰਡੇ ਦੀ ਕਹਾਣੀ ਸੀ ਜਿਸ ਨੇ ਚੁੱਪਚਾਪ ਕਿਸੇ ਨੂੰ ਸੱਚੇ ਦਿਲ ਤੋਂ ਚਾਹਿਆ ਸੀ। ਅਤੇ ਕੁਝ Song ਉਸਨੇ ਪਹਿਲਾਂ ਵੀ ਕੀਤੇ ਸੀ ਜੋ ਜ਼ਿਆਦਾ ਹਿੱਟ ਨਹੀਂ ਹੋਏ, ਪਰ Diamond Song ਨੇ ਉਸ ਦੀ ਪੂਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਅਤੇ ਉਹਨਾਂ ਦੇ ਸਭ ਤੋਂ ਜ਼ਿਆਦਾ ਸੁਣੇ ਵਾਲੇ ਗੀਤਾਂ ਦੀ ਲਿਸਟ ਕੁਝ ਇਸ ਤਰ੍ਹਾਂ ਆ: ਪਾਗਲ, ਵੱਖ ਹੋ ਜਾਣਾ, ਮੇਰਾ ਯਾਰ, ਪਸੰਦ ਬਣ ਗਈ, ਪੈਂਟ ਸਟਰੇਟ, ਸਾਹਾਂ ਤੋਂ ਪਿਆਰਿਆ। ਪਰ ਕੋਈ ਨਹੀਂ ਜਾਣਦਾ ਉਸ ਸਫਲਤਾ ਦੇ ਪਿੱਛੇ ਕਿੰਨੀਆਂ ਰਾਤਾਂ ਇਕੱਲਾ ਰਿਹਾ ਸੀ ਅਤੇ ਕਿੰਨੇ ਹੰਝੂ ਵਹਾਏ ਸੀ ਜੋ ਕਿਸੇ ਨੇ ਨਹੀਂ ਵੇਖੇ। ਸੋਸ਼ਲ ਮੀਡੀਆ ਤੇ ਅਕਸਰ ਚਿਹਰਾ ਹੱਸਦਾ ਹੋਇਆ ਦਿਖਾਈ ਦਿੰਦਾ ਆ, ਪਰ ਅਸਲ ਜ਼ਿੰਦਗੀ ਫਿਲਟਰ ਨਹੀਂ ਮੰਗਦੀ। ਗੁਰਨਾਮ ਦੇ ਗੀਤ ਇਸ ਲਈ ਦਿਲ ਨੂੰ ਛੂੰਹਦੇ ਨੇ ਕਿਉਂਕਿ ਉਹ ਬਨਾਵਟੀ ਨਹੀਂ, ਉਹ ਜਿਉਂਦੇ ਹੋਏ ਦਰਦ ਤੋਂ ਨਿਕਲੇ ਨੇ। ਉਹ ਸਾਨੂੰ ਸਿਖਾਉਂਦਾ ਆ ਕਿ ਹਰ ਹੱਸਦਾ ਚਿਹਰਾ ਖੁਸ਼ ਨਹੀਂ ਹੁੰਦਾ ਅਤੇ ਹਰ ਇੱਕ ਘੱਟ ਬੋਲਣ ਵਾਲਾ ਇਨਸਾਨ ਕਮਜ਼ੋਰ ਵੀ ਨਹੀਂ ਹੁੰਦਾ। ਅੱਜ Gurnam Bhullar ਸਿਰਫ ਇੱਕ ਸਿੰਗਰ ਨਹੀਂ, ਉਹ ਹਰ ਉਸ ਨੌਜਵਾਨ ਦੀ ਆਵਾਜ਼ ਆ ਜੋ ਸੁਪਨੇ ਤਾਂ ਦੇਖਦਾ ਆ ਪਰ ਹਾਲਾਤਾਂ ਨਾਲ ਲੜਦਾ ਆ। ਇਹ ਕਹਾਣੀ ਸ਼ੋਹਰਤ ਦੀ ਨਹੀਂ, ਇਹ ਕਹਾਣੀ ਸਬਰ, ਦਰਦ ਅਤੇ ਨਾ ਟੁੱਟਣ ਵਾਲੇ ਹੌਸਲੇ ਦੀ ਆ। Gurnam Bhullar ਇੱਕ ਨਾਮ ਨਹੀਂ, ਉਹ ਇੱਕ ਅਹਿਸਾਸ ਆ। ਬਾਕੀ ਅਸੀਂ ਇਸ ਕਹਾਣੀ ਨੂੰ ਇੱਥੇ ਹੀ ਕਰਦੇ ਆ। ਜੇ ਤੁਸੀਂ ਵੀ ਗੁਰਨਾਮ ਦੇ ਸੱਚੇ ਫੈਨ ਹੋ ਤਾਂ ਫਿਰ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਵੀ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਸਾਡੇ ਚੈਨਲ ਨੂੰ ਤੇ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਓ।